ਹਾਂਜੀ, ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ ਨਾਨਕ ਪਿਆਓ ਸਾਹਿਬ, ਜੋ ਦਿੱਲੀ ਦੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਸਥਿਤ ਹੈ। ਇਸ ਜਗ੍ਹਾ ਦੇ ਉੱਤੇ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਆਏ ਸੀ। ਤੇ ਆਰੋ ਚੱਲਦੇ ਹਾਂ ਅੰਦਰ ਤੇ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਹੁੰਦੇ ਹਾਂ ਆਪਾਂ। ਤੇ ਇਹ ਗੁਰਦੁਆਰਾ ਸਾਹਿਬ ਸ਼੍ਰੀ ਨਾਨਕ ਪਿਆਓ ਸਾਹਿਬ ਦਿੱਲੀ ਕਰਨਾਲ ਜੀਟੀ ਰੋਡ ਦੇ ਉੱਪਰ ਸਥਿਤ ਹੈ। ਇੱਥੇ ਗੁਰੂ ਸਾਹਿਬ ਨੇ ਪਹਿਲੀ ਉਦਾਸੀ ਦੇ ਦੌਰਾਨ ਇੱਥੋਂ ਦੇ ਇੱਕ ਬਾਗ ਦੇ ਵਿੱਚ ਵਿਸ਼ਰਾਮ ਕੀਤਾ ਸੀ ਰੁਕ ਕੇ। ਕਲ ਤਾਰਨ ਗੁਰੂ ਨਾਨਕ ਆਇਆ। ਇਸ ਜਗ੍ਹਾ ਦੇ ਉੱਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆਪ ਵਿਰਾਜੇ ਸੀ ਪਹਿਲੀ ਉਦਾਸੀ ਦੇ ਦੌਰਾਨ। ਪਹਿਲਾਂ ਕਰਾਂਗੇ ਦਰਸ਼ਨ ਤੇ ਗੁਰਬਾਣੀ ਸੁਣਦੇ ਅੰਦਰ ਬੈਠ ਕੇ, ਤੇ ਫਿਰ ਉਹ ਉੱਥੇ ਖੂਹੀ ਸਾਹਿਬ ਬਣਿਆ ਹੋਇਆ ਹੈ ਜੋ ਗੁਰੂ ਸਾਹਿਬ ਜੀ ਨੇ ਪਿਆਓ ਪ੍ਰਗਟ ਕੀਤਾ ਸੀ, ਉਹ ਵੀ ਦੇਖਾਂਗੇ ਆਪਾਂ ਜਾ ਕੇ।
ਜੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਨਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਉਲਟਾ ਖੇਲ ਬ੍ਰਹਮ ਦਾ।
ਤੇ ਇੱਥੇ ਇਸ ਜਗ੍ਹਾ 'ਤੇ ਗੁਰਦੁਆਰਾ ਨਾਨਕ ਪਿਆਓ ਸਾਹਿਬ ਜੀ ਦਾ ਇਤਿਹਾਸ ਵੀ ਲਿਖਿਆ ਹੋਇਆ ਹੈ ਤਿੰਨੇ ਭਾਸ਼ਾ ਦੇ ਵਿੱਚ, ਹਿੰਦੀ, ਇੰਗਲਿਸ਼, ਪੰਜਾਬੀ, ਆਪਾਂ ਕਿਸੇ ਦੇ ਵਿੱਚ ਵੀ ਪੜ੍ਹ ਸਕਦੇ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਕੰਦਰ ਲੋਧੀ ਦੇ ਸਮੇਂ ਮਾਨਵਤਾ ਦੇ ਸੁਧਾਰ ਲਈ ਪਹਿਲੀ ਵਾਰੀ ਪੂਰਬ ਦੀ ਯਾਤਰਾ ਕਰਦੇ ਹੋਏ ਲਗਭਗ ਸੰਨ 1506 ਤੋਂ 1510 ਈਸਵੀ ਨੂੰ ਦਿੱਲੀ ਆਏ ਤਾਂ ਸਤਿਗੁਰੂ ਜੀ ਨੇ ਜੀਟੀ ਰੋਡ 'ਤੇ ਬਾਗ ਵਿੱਚ ਵਿਸ਼ਰਾਮ ਕੀਤਾ ਸੀ। ਸ਼ਾਹੀ ਸੜਕ ਹੋਣ ਕਰਕੇ ਲੰਮੇ ਸਫ਼ਰ 'ਤੇ ਮੁਸਾਫਰ ਭਾਰੀ ਗਿਣਤੀ ਵਿੱਚ ਇੱਥੋਂ ਲੰਘਦੇ ਸਨ। ਗੁਰੂ ਜੀ ਨੇ ਪਿਆਸੇ ਮੁਸਾਫਰਾਂ ਦੀ ਪਿਆਸ ਬੁਝਾਉਣ ਲਈ ਇੱਥੇ ਖੂਹ ਉੱਤੇ ਪਿਆਸ ਦਾ ਪਿਆਓ ਦਾ ਪ੍ਰਬੰਧ ਕੀਤਾ ਅਤੇ ਗੁਰੂ ਕਾ ਲੰਗਰ ਚਲਾਇਆ। ਦਿੱਲੀ ਦੇ ਲੋਕ ਗੁਰੂ ਸਾਹਿਬ ਜੀ ਦੇ ਦਰਸ਼ਨ ਲਈ ਭਾਰੀ ਗਿਣਤੀ ਵਿੱਚ ਆਉਣ ਲੱਗ ਪਏ ਤੇ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਅਤੇ ਬਾਣੀ ਪ੍ਰਵਚਨ ਸੁਣ ਕੇ ਆਪਣੇ ਤਪਦੇ ਹਿਰਦੇ ਨੂੰ ਠਾਰਦੇ ਰਹੇ। ਜਿਸ ਪਵਿੱਤਰ ਸਥਾਨ 'ਤੇ ਬੈਠ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਹਾਰਾਜ ਨੇ ਇਲਾਹੀ ਕੀਰਤਨ ਕਰਦੇ ਸਨ, ਉਸ ਜਗ੍ਹਾ 'ਤੇ ਗੁਰਦੁਆਰਾ ਨਾਨਕ ਪਿਆਓ ਸਾਹਿਬ ਜੀ ਸਥਾਪਿਤ ਕਰ ਦਿੱਤਾ ਗਿਆ ਅਤੇ ਉਹੀ ਬਗੀਚੀ ਬਾਗ ਹੈ ਜੋ ਬਣਾਇਆ ਗਿਆ ਹੈ ਇੱਥੇ ਹਾਲੇ ਵੀ, ਅਤੇ ਉਹ ਉੱਥੇ ਕੱਚਾ ਥੋੜ੍ਹਾ ਜਿਹਾ, ਅਤੇ ਇਹ ਨਾਲ ਹੀ ਜੋ ਹੈ ਖੂਹੀ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਪਿਆਓ ਪ੍ਰਗਟ ਕੀਤਾ ਸੀ ਅਤੇ ਸੰਗਤਾਂ ਇੱਥੋਂ ਜਲ ਛਕ ਕੇ ਜਾਂਦੀਆਂ ਨੇ। ਸੇਵਾਦਾਰ ਸਾਹਮਣੇ ਬੈਠੇ ਹੋਏ ਨੇ। ਅਤੇ ਇਹ ਹੈ ਜੀ ਪਵਿੱਤਰ ਸਰੋਵਰ ਗੁਰਦੁਆਰਾ ਸ਼੍ਰੀ ਨਾਨਕ ਪਿਆਓ ਸਾਹਿਬ ਜੀ ਦਾ, ਜਿੱਥੇ ਸੰਗਤਾਂ ਆ ਕੇ ਇਸ਼ਨਾਨ ਕਰਦੀਆਂ ਹਨ।
ਤੇ ਬਹੁਤ ਸਾਰੀਆਂ ਰੰਗ ਬਰੰਗੀਆਂ ਮੱਛੀਆਂ ਵੀ ਰੱਖੀਆਂ ਹੋਈਆਂ ਨੇ ਇੱਥੇ।
ਗੁਰੂ ਨਾਨਕ ਕਲ ਤਾਰਨ, ਗੁਰੂ ਨਾਨਕ।
ਸੋ ਇਹ ਸੀ ਗੁਰਦੁਆਰਾ ਸਾਹਿਬ ਸ਼੍ਰੀ ਨਾਨਕ ਪਿਆਓ ਸਾਹਿਬ ਤੇ ਉਹਨਾਂ ਦਾ ਇਤਿਹਾਸ। ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਉਦਾਸੀ ਦੇ ਦੌਰਾਨ ਜਦੋਂ ਇੱਥੇ ਆਏ ਸੀ ਤਾਂ ਇਸ ਜਗ੍ਹਾ ਦੇ ਉੱਤੇ ਰੁਕ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਸੀ ਤੇ ਲੋਕਾਂ ਦੀਆਂ ਮੁਸੀਬਤਾਂ ਨੂੰ ਧਿਆਨ 'ਚ ਰੱਖਦੇ ਹੋਏ ਇੱਥੇ ਇੱਕ ਪਿਆਓ ਪ੍ਰਗਟ ਕੀਤਾ ਸੀ, ਖੂਹੀ ਪ੍ਰਗਟ ਕੀਤੀ ਸੀ ਤੇ ਜਿੱਥੋਂ ਲੋਕ ਆਪਣੀ ਪਾਣੀ ਪੀ ਕੇ ਆਪਣੀ ਪਿਆਸ ਬੁਝਾਉਂਦੇ ਸੀ। ਤੇ ਇਸ ਜਗ੍ਹਾ ਦੇ ਉੱਤੇ ਹੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸਥਾਪਿਤ ਹੈ ਤੇ ਲੰਗਰ ਹਾਲ ਵੀ ਹੈ, ਲੰਗਰ ਵੀ ਸਾਰਾ ਦਿਨ ਚੱਲਦਾ ਰਹਿੰਦਾ ਹੈ। ਤੇ ਇੱਥੇ ਆਪਾਂ by metro, by auto, by car, by bus ਕਿਸੇ ਵੀ ਤਰ੍ਹਾਂ ਆ ਸਕਦੇ ਹਾਂ। ਇਸ ਦਾ ਨਜ਼ਦੀਕੀ ਮੈਟਰੋ ਸਟੇਸ਼ਨ ਮਾਡਲ ਟਾਊਨ ਤੇ ਗੁਰੂ ਤੇਗ ਬਹਾਦਰ ਨਗਰ ਹੈ।